ਤੇਰੇ ਤਾਂ ਪੈਰ ਤੇ ਸੱਟ ਵੱਜ ਰਹੀ ਹੈ, ਤੂੰ ਵੀ ਜਾਏਂਗੀ ਧਰਨੇ ਤੇ? ਹੈਂ? ਭਾਨੇ ਸਿੱਧੂ ਦੇ ਧਰਨੇ ਤੇ ਜਾਉਂਗੇ?
ਹਾਂਜੀ।
ਹਾਂ, ਸੱਚ ਨਾਲ ਲੜਨ ਵਾਲੇ ਦਾ ਪਿੰਡ ਹੈ ਜੀ ਕੋਟ ਦੋਨਾ, ਤੇ ਆ ਛੋਟੇ ਛੋਟੇ ਜਵਾਕ ਦੇਖ ਲਓ, ਇਹ ਵੀ ਜਾਣਦੇ ਨੇ।
ਜਿਹੜਾ ਕੁਛ ਬਾਈ ਭਾਨੇ ਸਿੱਧੂ ਨਾਲ ਹੋ ਰਿਹਾ ਹੋਵੇ, ਉਹੀ ਕੁਛ ਅੱਗੇ ਸਾਡੇ ਨਾਲ ਨਾ ਹੋਵੇ।
ਭਾਨੇ ਸਿੱਧੂ ਬਾਈ ਦੇ ਹੱਕ ਦੇ ਵਿੱਚ ਜੀ ਪੂਰਾ ਪੰਜਾਬ ਖੜਾ ਹੈ, ਪਰ ਪੰਜਾਬ ਦੇ ਨਾਲ ਜਿਹੜੇ ਆ ਬੱਚੇ ਖੜੇ ਨੇ, ਇਹਨਾਂ ਦੀਆਂ ਮੈਂ ਗੱਲਾਂ ਸੁਣੀਆਂ ਸੀ ਨਾ, ਬਾਹਰ ਖੜੇ ਸੀ ਤੇ ਮੇਰੇ ਕੋਲੇ ਆ ਭੈਣਾਂ ਵੀ ਆਈਆਂ ਛੋਟੀਆਂ ਤੇ ਸਾਡੀਆਂ ਧੀਆਂ ਨੇ, ਸਾਡੇ ਭਰਾ ਨੇ, ਸਾਡੇ ਕੋਲੇ ਆ ਕੇ ਦੋ ਤਿੰਨ ਇਹਨਾਂ ਨੇ ਇਹ ਜਿਹੀਆਂ ਭਾਵੁਕ ਗੱਲਾਂ ਕਰੀਆਂ ਨਾ ਵੀ ਮੈਂ ਵੀ ਸੋਚਣ ਵਾਸਤੇ ਮਜਬੂਰ ਹੋ ਗਿਆ ਵੀ ਚੱਲ ਕੀ ਰਿਹਾ। ਠੀਕ ਹੈ, ਉਹ ਬਾਕੀ ਸਾਰੀ ਗੱਲਬਾਤ ਮੈਂ ਇਹਨਾਂ ਨਾਲ ਹੀ ਕਰਾਉਣਾ। ਜਿਹੜੀ ਗੱਲ ਤੁਸੀਂ ਮੈਨੂੰ ਕਹਿ ਰਹੇ ਸੀ, ਉਹ ਤੁਸੀਂ ਆਹ ਸਾਰੇ ਇਹਨਾਂ ਨੂੰ ਕਹੋ। ਤੁਹਾਨੂੰ ਭਾਨਾ ਸਿੱਧੂ ਕਿਉਂ ਚੰਗਾ ਲੱਗਦਾ?
ਉਹ ਕੁੜੀਆਂ ਉਹ ਕੁੜੀਆਂ ਦੇ ਘਰ ਵਸਾਉਂਦਾ ਤੇ ਕੁ- ਸਾਰਿਆਂ ਦੇ ਪੈਸੇ ਵਾਪਸ ਮੜਵਾਉਂਦਾ ਗਾ ਤੇ ਹੋਰ ਵੀ ਸਾਰੇ ਕਈ ਕ- ਚੰਗੇ ਕੰਮ ਕਰਦਾ ਗਾ ਤੇ ਉਹ ਚੈਨੀ ਚੋਰੀ ਕਰਨ ਵਾਲਾ ਇਨਸਾਨ ਨਹੀਂ ਹੈਗਾ ਭਾਨਾ ਵੀਰਾ, ਕਿਉਂਕਿ ਉਹ ਲੋਕਾਂ ਦੇ ਪੈਸੇ ਮੜਵਾਉਂਦਾ ਗਾ, ਲੋਕਾਂ ਨੂੰ ਵੱਧ ਤੋਂ ਵੱਧ ਉਹਨਾਂ ਦੀ ਮਦਦ ਕਰਦਾ ਗਾ। ਸਾਡੇ ਪਿੰਡ 'ਚ ਬਹੁਤ ਘਰ ਵਸਾਏ ਨੇ ਤੇ ਬਹੁਤ ਲੋਕਾਂ ਦੇ ਘਰ ਵੀ ਪਵਾਏ ਨੇਗੇ ਤੇ
ਤੁਹਾਨੂੰ ਚੰਗਾ ਲੱਗਦਾ ਭਾਨਾ?
ਹਾਂਜੀ, ਬਹੁਤ ਚੰਗਾ ਲੱਗਦਾ।
ਕਿਸੇ ਦਾ ਮਾੜਾ ਕਰੇ ਉਹਨੇ ਅੱਜ ਤੱਕ ਤੁਹਾਨੂੰ ਲੱਗਦਾ?
ਅੱਜ ਤੱਕ ਕਿਸੇ ਦਾ ਮਾੜਾ ਨਹੀਂ ਕੀਤਾ, ਕਿਉਂਕਿ ਸਾਰੇ ਸਾਡੇ ਪਿ- ਪਿੰਡ ਸਲਾਉਂਦਾ ਭਾਨੇ ਵੀਰੇ ਨੂੰ, ਕਿਉਂਕਿ ਉਹਨਾਂ ਨੇ ਲੋਕਾਂ ਦੇ ਘਰ ਪਵਾਤੇ ਆ, ਵੱਧ ਤੋਂ ਵੱਧ ਹੈਲਪ ਕੀਤੀ ਆ ਲੋਕਾਂ ਦੀ।
ਠੀਕ ਹੈ, ਲੋਕਾਂ ਦਾ ਇਲਾਜ ਵੀ ਕਰਾਇਆ? ਤੁਹਾਡੇ ਪਿੰਡ 'ਚ ਕਿਸੇ ਦਾ ਇਲਾਜ ਕਰਾਇਆ ਬਿਮਾਰੀ ਦਾ ਕਿਸੇ ਦਾ?
ਹਾਂਜੀ, ਬਹੁਤ ਲੋਕਾਂ ਦੇ ਇਲਾਜ ਕਰਵਾਇਆ ਤੇ ਉਹਨਾਂ ਨੂੰ ਪੈਸਾ ਦਿੱਤਾ ਗਾ ਤੇ ਵੱਧ ਤੋਂ ਵੱਧ ਉਹਨਾਂ ਦੀ ਮਦਦ ਕੀਤੀ ਆ।
ਤੁਸੀਂ ਮੈਨੂੰ ਕੀ ਕਹਿ ਰਹੇ ਸੀ ਰੌਲਾ ਪਾ ਕੇ ਵੀ ਅਸੀਂ ਐ ਨਹੀਂ ਕਰਦੇ ਜੇ ਭਾਨੇ ਨੂੰ ਰਿਹਾ ਨਾ ਕਰੇ, ਉਹ ਕੀ ਕੀ ਕਹਿ ਰਹੇ ਸੀ ਤੁਸੀਂ ਗੱਲ?
ਅਸੀਂ ਬਈ ਧਰਨਾ ਲਾਵਾਂਗੇ।
ਕਿਹੜਾ ਬੋਲਿਆ ਹੈ?
ਅਸੀਂ ਬਈ ਧਰਨੇ ਤੇ ਜਾਵਾਂਗੇ, ਸਕੂਲ ਨਹੀਂ ਜਾਂਦੇ। ਧਰਨਾ ਲਾਵਾਂਗੇ ਤੇ ਜਾਵਾਂਗੇ।
ਜੇ ਕੱਲ ਨੂੰ ਤੁਹਾਨੂੰ ਜੇ ਤੁਹਾਨੂੰ ਕੱਲ ਨੂੰ, ਹੁਣ ਤੁਸੀਂ ਵੀਡੀਓ ਦੇ ਵਿੱਚ ਆ ਗਏ, ਜੇ ਕੱਲ ਨੂੰ ਤੁਹਾਨੂੰ ਮਾਸਟਰਾਂ ਨੇ ਕੁੱਟਿਆ ਵੀ ਤੁਸੀਂ ਸਕੂਲ ਕਿਉਂ ਨਹੀਂ ਆਉਂਦੇ, ਧਰਨੇ ਤੇ ਕਿਉਂ ਜਾਓਗੇ ਫੇਰ?
ਧਰਨਾ ਜ਼ਰੂਰੀ ਆ ਬਈ। ਕੋਈ ਚੱਕਰ ਨਹੀਂ।
ਹੈ? ਹੌਲੀ ਹੌਲੀ ਇੱਕ ਇੱਕ ਜਣਾ ਕੀ
ਸਕੂਲ ਨਹੀਂ ਜਾਂਦੇ, ਅਸੀਂ ਧਰਨੇ ਤੇ ਜਾਵਾਂਗੇ।
ਭਾਨੇ ਸਿੱਧੂ ਦੇ ਧਰਨੇ ਤੇ ਜਾਓਗੇ?
ਹਾਂਜੀ, ਧਰਨੇ ਤੇ ਜਾਵਾਂਗੇ।
ਤੇਰੇ ਤਾਂ ਆ ਉੱਥੇ ਤੇਰੇ ਤਾਂ ਪੈਰ ਤੇ ਸੱਟ ਵੱਜ ਰਹੀ ਹੈ, ਤੂੰ ਵੀ ਜਾਏਂਗੀ ਧਰਨੇ ਤੇ? ਹੈ? ਕਾਹਤੋਂ ਜਾਏਂਗੀ ਤੂੰ? ਦੱਸੀ, ਦੱਸ, ਜਿਹੜਾ ਪਹਿਲਾਂ ਕਹਿ ਰਹੀ ਸੀ ਉਹੀ ਦੱਸ ਹੁਣ। ਹੈ? ਕਿਉਂਕਿ ਤੂੰ ਦੱਸ ਦੇ, ਤੂੰ ਉਹਦੇ ਕੰਨ 'ਚ ਕਿਉਂ ਬੋਲਦਾ?
ਕਿਉਂਕਿ ਭਾਨਾ ਸਿੱਧੂ ਚੰਗਾ ਬੰਦਾ, ਉਹ ਗਰੀਬਾਂ ਦੀ ਮਦਦ ਕਰਦਾ।
ਗਰੀਬਾਂ ਦੀ ਮਦਦ ਕਰਦਾ ਹੈ? ਕੀ ਮਦਦ ਕਰੀ ਉਹਨੇ ਗਰੀਬਾਂ ਦੀ?
ਉਹਨਾਂ ਨੇ ਗਰੀਬਾਂ ਦਾ ਘਰ ਪਵਾਤਾ ਹੈ, ਪੈਸੇ ਦਵਾਤੇ ਆ ਤੇ ਇਲਾਜ ਕਰਾਤੇ ਆ।
ਹਾਂ, ਦੇਖੋ ਆ ਛੋਟੇ ਛੋਟੇ ਜਵਾਕ ਤੁਹਾਨੂੰ ਦੱਸ ਰਹੇ ਨੇ। ਹਾਂ ਭੈਣੇ, ਤੂੰ ਕੀ ਕਹਿ ਰਹੀ ਸੀ ਗੁੜੀਆ?
ਪੰਜਾਬ ਛੱਡ ਕੇ ਸਾਡੇ ਪੰਜਾਬ ਦੇ ਮੁੰਡੇ ਕੁੜੀਆਂ ਦਾ ਜੀਅ ਨਹੀਂ ਕਰਦਾ ਪੰਜਾਬ ਛੱਡਣ ਨੂੰ। ਆਲਾ ਦੁਆਲਾ ਦੇਖ ਕੇ ਉਹ ਪੰਜਾਬ ਨੂੰ ਛੱਡ ਛੱਡ ਕੇ ਜਾ ਰਹੇ ਨੇ, ਬਾਹਰਲੇ ਦੇਸ਼ਾਂ 'ਚ ਜਾ ਰਹੇ ਨੇ, ਕਿਉਂਕਿ ਇੱਥੋਂ ਦੇ ਜਿਹੜਾ ਗੰਦਾ ਸਿਸਟਮ ਆ, ਇਸ ਨੂੰ ਦੇਖ ਕੇ ਜਾ ਰਹੇ ਨੇਗੇ ਵੀ ਜਿਹੜਾ ਕੁਛ ਬਾਈ ਭਾਨੇ ਸਿੱਧੂ ਨਾਲ ਹੋ ਰਿਹਾ ਹੋਵੇ, ਉਹੀ ਕੁਛ ਅੱਗੇ ਸਾਡੇ ਨਾਲ ਨਾ ਹੋਵੇ। ਇਸ ਕਰਕੇ ਅਸੀਂ ਭਾਨੇ ਸਿੱਧੂ ਦੀ ਸਪੋਰਟ 'ਚ ਆ ਤੇ ਭਾਨਾ ਸਿੱਧੂ ਬਾਈ ਬਹੁਤ ਚੰਗੇ ਕੰਮ ਕਰਦਾ ਗਾ ਤੇ ਵੱਧ ਤੋਂ ਵੱਧ ਭਾਨੇ ਸਿੱਧੂ ਬਾਈ ਦਾ ਸਾਥ ਦਿਓ ਤੇ ਵੱਧ ਤੋਂ ਵੱਧ ਉਹਨਾਂ ਦੀ ਮਦਦ ਕਰੋ ਤੇ ਉਹਨਾਂ ਨੂੰ ਰਿਹਾ ਕਰਵਾਉਣ ਦੀ ਕੋਸ਼ਿਸ਼ ਕਰੋ।
ਹਾਂ, ਹੋਰ ਕੋਈ ਕਿਸੇ ਨੇ ਕੁਝ ਕਹਿਣਾ ਤੁਹਾਡੇ ਚੋਂ ਦੱਸੋ। ਤੂੰ ਵੀ ਜਾਏਂਗੀ ਧਰਨੇ ਤੇ? ਡਰ ਨਹੀਂ ਲੱਗਦਾ ਤੈਨੂੰ ਪੁਲਿਸ ਤੋਂ? ਹੈ, ਲੱਗਦਾ ਨਹੀਂ?
ਭਾਨੇ ਸਿੱਧੂ ਬਾਈ ਨੂੰ ਡਰ ਨਹੀਂ ਲੱਗਦਾ, ਫਿਰ ਸਾਨੂੰ ਕੀ ਡਰ ਲੱਗੂਗਾ? ਅਸੀਂ ਵੀ ਡਟ ਕੇ ਖੜਾਂਗੇ।
ਕਿਹੜਾ ਪਿੰਡ ਹੈ ਤੁਹਾਡਾ?
ਕੋਟ
ਕੋਟ ਦੋਨਾ। ਦੁਬਾਰੇ ਕਹੋ।
ਕਿਹਦਾ ਪਿੰਡ ਹੈ ਕੋਟ ਦੋਨਾ? ਭਾਨੇ ਸਿੱਧੂ ਦਾ ਪਿੰਡ ਹੈ ਕੋਟ ਦੋਨਾ। ਹਾਂ, ਸੱਚ ਨਾਲ ਲੜਨ ਵਾਲੇ ਦਾ ਪਿੰਡ ਹੈ ਜੀ ਕੋਟ ਦੋਨਾ। ਤੇ ਆ ਛੋਟੇ ਛੋਟੇ ਜਵਾਕ ਦੇਖ ਲਓ, ਇਹ ਵੀ ਜਾਣਦੇ ਨੇ। ਭਾਨਾ ਸਿੱਧੂ ਜਿੰਦਾਬਾਦ, ਭਾਨਾ ਸਿੱਧੂ ਜਿੰਦਾਬਾਦ। ਲੈ ਹੁਣ ਤਿਆਰ ਨੇ ਤੁਹਾਡੇ ਕੱਲ ਨੂੰ ਛਿੱਤਰ ਸਕੂਲ ਦੇ ਵਿੱਚ, ਤਿਆਰ ਰਹੀਓ ਹੁਣ, ਠੀਕ ਹੈ? ਤਾਕੜੇ ਹੋ ਕੇ ਜਾਈਓ ਹੁਣ ਤੁਸੀਂ। ਹੈਂ?
ਦੋ ਦੋ ਥੱਪੜ ਖਾ ਲਾਂਗੇ।
ਠੀਕ।